ਉਹ ਤੂੰ ਸਵੇਰੇ ਉੱਠਦਾ ਫੋਨ ਨੂੰ ਲੱਗ ਗਿਆ ਆ, ਹੈਂ? ਤੈਨੂੰ ਪਤਾ ਨੀ ਲੱਗਦਾ ਹੈਗਾ?
ਯਾਰ, ਕੀ ਤੁਸੀਂ ਬੋਲਦੇ ਰਹਿੰਦੇ ਐ ਐਵੇਂ।
ਬਾਂਦਰ ਜਿਹਾ। ਬੋਲਦੇ ਰਹਿੰਦੇ, ਜਦੋਂ ਦੇਖ ਲਓ ਫੋਨ ਦੁਆਲੇ ਹੀ ਲੱਗਾ ਰਹਿੰਦਾ। ਰਾਤ ਨੂੰ ਤਾਂ ਤੁਸੀਂ ਇਹਨੂੰ ਲੈ ਕੇ ਹੀ ਸੌਣਾ, ਸਵੇਰ ਨੂੰ ਉੱਠਦਿਆਂ ਨੂੰ ਤੁਹਾਡੇ ਹੱਥਾਂ ਦੇ ਵਿੱਚ ਫੋਨ ਹੀ ਚਾਹੀਦਾ ਹਨਾ।
ਤੁਸੀਂ ਬੋਲਦੇ ਰਹਿੰਦੇ, ਮੈਨੂੰ ਚਲਾ ਲੈਣ ਦਿਓ ਤਾਂ।
ਚਲਾ ਲੈਣ ਦੇ, ਫੜਾ ਇੱਧਰ ਫੋਨ, ਚੱਲ ਇਹਨੂੰ ਰੱਖ।
ਚੱਕੋ ਆਪਣਾ ਫੋਨ।
ਚੱਕੋ ਆਪਣਾ ਫੋਨ।
ਸਕੂਲੇ ਸਕਾਲੇ।
ਜਾਣਾ ਨਹੀਂ ਉੱਥੇ ਇਹਨੇ। ਛਿੱਤਰ ਦੇਖੀਂ ਤੇਰੇ ਕਿੱਦਾਂ ਪੈਣੇ ਆ। ਸਾਰਾ ਦਿਨ ਫੋਨ ਹੋਵੇ ਬਸ ਇਹਨਾਂ ਨੂੰ ਦੇਖਣ ਨੂੰ, ਕੰਮ ਨਹੀਂ ਹੈਗਾ ਕੋਈ ਕਾਰ ਨਹੀਂ। ਉੱਠ ਕੇ ਬੂਥੀ ਤਾਂ ਧੋ ਲਾ ਪਹਿਲਾਂ।
ਗੱਲ ਕੀ ਹੈ ਨਾ, ਇਹ ਪਤਾ ਨਹੀਂ ਕੀ ਸਵੇਰੇ ਸਵੇਰੇ ਲੱਗ ਪਿਆ ਬੋਲਣ। ਦੇਖਦਾ ਮੈਂ ਮਾੜਾ ਜਿਹਾ ਕਰਦਾ ਗੱਲ। ਉਹ ਕੀ ਗੱਲ ਹੋ ਗਈ? ਸਵੇਰੇ ਸਵੇਰੇ ਰੌਲੀ ਪਾਈ ਹੋ, ਹੈਂ? ਹਾਂ,
ਬਹਿ ਜਾਓ ਇੱਥੇ, ਬਹਿ ਜਾਓ, ਦੱਸ ਦਿੰਨੀ ਆ ਤੁਹਾਨੂੰ।
ਕੀ ਗੱਲ ਆ, ਦੱਸ।
ਆ ਫੋਨ ਦੁਆਲੇ ਬੂਥਾ ਨਾ ਧੋਂਦਾ, ਵਾਸਤਾ ਨਾ ਸਵੇਰੇ ਉੱਠਦਾ ਫੋਨ ਦੁਆਲੇ ਲੱਗ ਜਾਂਦਾ ਆ।
ਉੱਠ ਓਏ।
ਆ।
ਉੱਠ, ਸ਼ਰਮ ਕਰ ਕੁਛ। ਉੱਠ ਖੜ। ਚੱਲ ਜਾ ਸਕੂਲੇ, ਉੱਠ ਖੜ।
ਸਕੂਲੇ।
ਕਿਉਂ ਨਹੀਂ ਜਾਣਾ ਤੈਂ?
ਮੈਂ ਨਹੀਂ ਜਾਣਾ।
ਕੋਈ ਇਹਨੂੰ ਪਿਆਰ ਨਾਲ ਸਮਝਾ ਲਿਆ ਕਰ।
ਉਹ ਪਿਆਰ ਨਾਲ ਬਥੇਰਾ ਸਮਝਾ ਸਮਝਾ ਕੇ ਦੇਖ ਲਿਆ, ਮੰਨਦਾ ਇਹ? ਆਪ ਸਮਝਾ ਲਾ ਪਿਆਰ ਨਾਲ ਇਹਨੂੰ।
ਜਦ ਮੈਂ ਤੈਨੂੰ ਕਹਿੰਦਾ ਸੀ ਨਾ, ਤੂੰ ਇਹਨੂੰ ਫੋਨ ਫੜਾਉਂਦੀ ਸੀ। ਜਦ ਕੋਈ ਵੀ ਕੰਮ ਉਹਨੇ ਰੋਣ ਲੱਗ ਪੈਣਾ ਤਾਂ ਟੀਵੀ ਲਾ ਦੇਣਾ, ਕਦੇ ਇਹਨੂੰ ਫੋਨ ਫੜਾ ਦੇਣਾ।
ਨਹੀਂ, ਮੈਂ ਆਹੋ, ਮੈਂ ਹੀ ਵਿਗਾੜਿਆ ਹੈ ਹਨਾ ਇਹਨੂੰ।
ਵਿਗਾੜਿਆ ਤਾਂ ਤੈਂ ਹੀ ਇਹ। ਹੋਰ ਕੀ ਕੀਤਾ?
ਹੋਰ ਕੀ ਕੀਤਾ ਉੱਥੇ? ਤੂੰ ਸਮਝਾ ਲਾ ਹੁਣ ਇਹਨੂੰ ਪਿਆਰ ਨਾਲ।
ਚੱਲ ਉੱਠ।
ਆਪੇ ਸਮਝਾ ਲਓ ਫੇਰ ਇਹਨੂੰ ਪਿਆਰ ਦੇ ਨਾਲ, ਮੇਰੇ ਕੋਲ ਨੀ ਮੱਥਾ ਮਾਰ ਹੁੰਦਾ ਰੋਜ਼ ਇਹਦੇ ਨਾਲ। ਸਵੇਰੇ ਉੱਠ ਕੇ ਲੱਗ ਜਾਂਦਾ ਹੈ।
ਉਹ ਪੁੱਤ, ਚੱਲ ਸਕੂਲੇ ਚੱਲ।
ਮੈਂ ਨਹੀਂ ਜਾਣਾ ਜੂਣਾ ਸਕੂਲੇ।
ਉਹ ਪੁੱਤ ਦੇਖ, ਏਦਾਂ ਨਹੀਂ ਕਰੀਦਾ, ਸਕੂਲੇ ਚਲੇ ਜਾ। ਦੇਖ ਲੈ, ਤੈਨੂੰ ਅਸੀਂ ਕੰਮ ਕਾਰ ਕਰਕੇ ਤੈਨੂੰ ਪੜ੍ਹਾਉਣੇ ਆ, ਪੜ੍ਹ ਲਾ, ਤੇਰੇ ਫਾਇਦੇ ਦੀ ਗੱਲ ਆ ਇਹ। ਉੱਠ ਖੜ ਮੇਰਾ ਪੁੱਤ, ਚਲੇ ਜਾ ਸਕੂਲੇ, ਮਾਂ ਤੇਰੀ ਰੋਜ਼ ਕਲਪਦੀ ਆ।
ਉਹ ਮੈਂ ਨਹੀਂ ਜਾਣਾ ਜੂਣਾ ਸਕੂਲੇ, ਮੈਨੂੰ ਨਾ ਕਿਹਾ ਕਰੋ ਐਵੇਂ।
ਉਹ ਦੁਸ਼ਮਣ ਨਹੀਂ ਤੇਰੀ, ਉਹ ਵੀ ਤੇਰਾ ਫਾਇਦਾ ਸੋਚਦੀ ਆ, ਠੀਕ ਆ? ਤੇਰੇ ਫੋਨ ਦੇਖਣ ਕਰਕੇ ਤਾਂ ਉਹ ਸਾਡਾ ਰੋਜ਼ ਦੋਨਾਂ ਦਾ ਕਲੇਸ਼ ਹੋ ਜਾਂਦਾ ਆ।
ਨਾ ਲੜਿਆ ਕਰੋ, ਮੈਂ ਕਹਿੰਦਾ ਤੁਹਾਨੂੰ ਲੜਨ ਨੂੰ?
ਜੇ ਤੂੰ ਫੋਨ ਨਾ ਹੀ ਚਲਾਵੇਂ, 10 ਘੰਟਿਆਂ ਦੇ ਵਿੱਚ 8 ਘੰਟੇ ਤੇਰੇ ਕੋਲ ਫੋਨ ਹੁੰਦਾ ਆ।
ਫੇਰ ਕੀ ਹੋਇਆ ਜੇ ਮੈਂ 10 ਮਿੰਟ ਫੋਨ ਚਲਾ ਲਿਆ? ਤੁਸੀਂ ਮੈਨੂੰ ਬੋਲਦੇ ਰਹਿੰਦੇ ਆ।
10 ਮਿੰਟ ਨਹੀਂ ਨਾ ਚਲਾਉਂਦਾ ਤੂੰ, ਇਹ ਤੇਰੇ ਫਾਇਦੇ ਦੀ ਗੱਲ ਆ, ਠੀਕ ਆ? ਤੂੰ ਨਿਆਣਾ ਤਾਂ ਹੈ ਨਹੀਂਗਾ ਹੁਣ, ਜੇ ਤੂੰ ਨਿਆਣਾ ਹੋਵੇ ਫੇਰ ਤਾਂ ਤੇਰੇ ਨਾਲ ਗੱਲ।
ਮੈਨੂੰ ਨਹੀਂ ਪਤਾ ਹੈਗਾ ਐਵੇਂ।
ਆਹੋ।
ਉਹ ਯਾਨੀ ਤੈਨੂੰ ਫੋਨ ਨੂੰ ਨਾ ਕਹੀਏ ਵੇ ਤੂੰ ਫੋਨ ਚਲਾਉਣਾ, ਮੈਨੂੰ ਫੋਨ ਨੂੰ ਨਾ ਕਹੋ, ਅੱਗ ਲੱਗ ਜਾ ਸਾਲਿਆ ਤੇਰੇ ਫੋਨ ਨੂੰ। ਹੋਰ।
ਸਮਝਾ ਲਿਆ ਹੁਣ ਆਪਣੇ ਲਾਡਲੇ ਨੂੰ ਤੁਸੀਂ?
ਉਹ ਸਮਝਾਵਾਂਗੇ, ਕੋਈ ਗੱਲ ਨਹੀਂ। ਹੁਣ ਆਪਾਂ ਉਹਨੂੰ ਤਾਂ ਕਹੀ ਜਾਂਦੇ, ਆਦਤਾਂ ਤਾਂ ਆਪਾਂ ਉਹਦੀਆਂ ਵਿਗਾੜੀਆਂ ਆ।
ਆਹੋ, ਇਹ ਤਾਂ ਹੈਗਾ ਆ, ਫੋਨ ਦਾ ਭੁੱਸ ਮਾੜਾ ਆ ਹੁਣ ਇਹ।
ਜਦ ਕੋਈ ਬੁੜੀ ਆਉਂਦੀ ਸੀ ਤਾਂ ਤੂੰ ਕਹਿੰਦੀ ਸੀ, "ਆ ਲੈ ਫੜ, ਇਹਨੂੰ ਫੋਨ ਦੇਣੀ ਆ, ਵੀ ਦੋ ਗੱਲਾਂ ਬਾਤਾਂ ਬੁੜੀ ਨਾਲ ਚੁਗਲੀਆਂ ਕਰ ਲਵਾਂ।"
ਆਹੋ, ਇਹ ਤਾਂ ਹੈਗਾ ਆ।
ਜਦ ਕੋਈ ਮੇਰੇ ਕੋਲ ਆਉਂਦਾ ਸੀਗਾ, ਮੈਂ ਕਹਿੰਦਾ ਸੀ, "ਹਿਲਤਾਂ ਕਰਦਾ ਇੱਥੇ, ਚੱਲ ਕੋਈ ਆਇਆ ਤਾਂ ਉਹਦੇ ਨਾਲ ਗੱਲਾਂ ਬਾਤਾਂ ਕਰ ਲਈਏ।"
ਆਹੋ।
ਹੁਣ ਆਪਾਂ ਕਹੀ ਜਾਂਦੇ ਉਹਨੂੰ।
ਆਹੋ, ਹੁਣ ਕੋਈ ਨੀ, ਦੇਖਦੇ ਆ ਹੌਲੀ ਹੌਲੀ ਫਿਰ ਪਿਆਰ ਨਾਲ ਇਹਨੂੰ ਸਮਝਾ ਕੇ ਹੌਲੀ ਹੌਲੀ ਆਦਤਾਂ ਇਹਦੀਆਂ ਛਡਾਣੀਆਂ ਪੈਣੀਆਂ ਆ, ਨਹੀਂ ਤਾਂ ਔਖਾ ਹੋ ਜਾਣਾ ਆ। ਹੁਣ ਇਹ ਜ਼ਿਆਦਾ ਇਹਨੂੰ ਭੁੱਸ ਪਈ ਜਾਂਦਾ ਆ ਫੋਨ ਦਾ। ਇੱਕ ਤਾਂ ਸਕੂਲ ਵਾਲੇ ਕੰਮ ਪਾ ਦਿੰਦੇ ਆ, ਉਹਦੇ ਕਰਕੇ ਵੀ ਲੱਗ
ਉਹਦੇ ਕਰਕੇ, ਨਹੀਂ ਤਾਂ ਫੋਨ ਵੇਚ ਈ ਦਿੰਦੇ ਭਾਵੇਂ, ਹੋਰ ਲੈ ਲੈਂਦੇ।
ਆਹੋ।
ਦੂਸਰਾ ਲੈ ਲੈਂਦੇ, ਬਿਨਾਂ ਨੈਟ ਤੋਂ ਲੈ ਲੈਂਦੇ।
ਹੁਣ ਆਪਾਂ ਲੜਦੇ ਵੀ ਨਹੀਂ ਇਹਦੇ ਸਾਹਮਣੇ ਰੋਜ਼ ਚੰਗੇ ਲੱਗਦੇ ਹਨਾ, ਉਹਦਾ ਵੀ ਬੁਰਾ ਅਸਰ ਪੈਂਦਾ ਇਹਦੇ।
ਪੈਣਾ ਹੀ ਆ ਉਹਦਾ ਬੁਰਾ ਅਸਰ ਇਹ ਤੇ।
ਚਲੋ ਕੋਈ ਨਹੀਂ, ਹੁਣ ਹੌਲੀ ਹੌਲੀ ਆਦਤਾਂ ਇਹਦੀਆਂ ਛਡਾਣੀਆਂ ਪੈਣੀਆਂ ਐ।
ਕੋਈ ਨਹੀਂ, ਛੁੱਟ ਜੂਗੀਆਂ ਆਦਤਾਂ, ਹੌਲੀ ਹੌਲੀ ਸਮਝਾਉਣੇ ਉਹਨੂੰ, ਪਿਆਰ ਨਾਲ ਸਮਝਾਉਣਾ ਪੈਣਾ, ਫੇਰ ਹੀ ਆਦਤ ਸੁਧਰਨੀ ਉਹਦੀ।
ਆਹੋ।
ਠੀਕ ਆ ਨਾ? ਏਦਾਂ ਲੜ ਕੇ ਨਹੀਂ ਆਪਾਂ ਨੂੰ ਗੱਲ ਬਣਨੀ ਹੈਗੀ। ਠੀਕ ਆ?
ਠੀਕ ਆ।
ਹਾਂ ਤਾਂ।
ਚਲੋ ਆਪਾਂ ਉੱਧਰ ਨੂੰ ਵੀ ਜਾਣਾ ਸੀ।
ਚੱਲ ਤੁਰ ਚੱਲੀਏ ਫਿਰ, ਚੱਲ ਉੱਠ ਚੱਲੀਏ, ਜਾ ਆਈਏ ਉਹਨਾਂ ਦੇ ਵੀ ਜਾ ਆਈਏ। ਚੱਲ ਠੀਕ ਆ।
ਮੈਨੂੰ ਤਾਂ ਕਹਿੰਦੇ ਸੀ ਪਹੁੰਚਣ ਵਾਲੇ ਆ ਗਏ ਅਸੀਂ।
ਪਤਾ ਨਹੀਂ ਆਉਂਦੇ ਹੋਣੇ ਆ। ਆ ਲੈ, ਆ ਹੀ ਗਏ।
ਹਾਂਜੀ, ਹਾਂਜੀ।
ਕਿੱਦਾਂ ਹਾਲ ਚਾਲ?
ਸਤਿ ਸ੍ਰੀ ਅਕਾਲ ਭਾਜੀ, ਕਿੱਦਾਂ ਹਾਲ?
ਵਧੀਆ, ਵਧੀਆ।
ਹਾਂਜੀ, ਹੋਰ ਜੀ ਕਿੱਦਾਂ? ਠੀਕ ਠਾਕ? ਹੋਰ ਕਿੱਦਾਂ ਜੀ?
ਹਾਂ, ਵਧੀਆ, ਵਧੀਆ। ਉਹ ਮੈਂ ਤਾਂ ਸੱਦਿਆ।
ਹਾਂਜੀ।
ਮੈਂ ਕਿਹਾ ਉਹ ਬੰਦਾ ਤੇਰੇ ਵੀ ਨੇੜੇ ਆ।
ਅੱਛਾ ਜੀ, ਠੀਕ ਆ।
ਤੇ ਤੂੰ ਵਿੱਚ ਪੈ ਕੇ ਕਰਾ ਸੌਦਾ ਯਾਰ।
ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾਵਾਂਗੇ ਸੌਦਾ ਤੁਹਾਡਾ, ਕਰਾ ਦੇਣਾ, ਕੋਈ ਗੱਲ ਨਹੀਂ, ਕਰਾ ਦਾਂਗੇ, ਕੋਈ ਗੱਲ ਨਹੀਂ।
ਕਰਾ ਦੇ ਆਰਾਮ ਨਾਲ।
ਕਰਾ ਦੇਣਾ।
ਹੋਰ ਕੋਈ ਬੰਦਾ ਆਊਗਾ, ਅਗਲਾ 20 ਗੱਲਾਂ ਕਰਦਾ।
ਉਹਦਾ ਕੋਈ ਗੱਲ ਨਹੀਂ, ਆਪਾਂ ਕਰਾ ਦੇਣਾ, ਆਪਾਂ ਕਿਹੜਾ ਤੁਹਾਡੇ ਤੋਂ ਕਮਿਸ਼ਨ ਲੈਣੀ ਆ, ਆਪਾਂ ਏਦਾਂ ਹੀ ਕਰਾ ਦੇਣੀ ਹਾਂ, ਠੀਕ ਆ।
ਜੋ ਬਣਦਾ ਫਿਰ ਬੰਦਾ ਤਾਂ ਕਰਦਾ ਹੀ ਆ।
ਹੋਰ ਵਧੀਆ? ਹਾਂ।
ਹਾਂ, ਵਧੀਆ।
ਨਿਆਣੇ ਕਿੱਧਰ ਗਏ ਆ?
ਨਿਆਣੇ ਇੱਥੇ ਬਾਹਰ ਬਸ ਆਂਦੇ, ਗਲੀ 'ਚ ਖੇਡਦੇ ਹੋਣੇ ਕਿਤੇ।
ਅੱਛਾ, ਅੱਛਾ, ਬਾਹਰ ਖੇਡਦੇ ਆ, ਠੀਕ ਆ।
ਆਏ ਗਏ ਨਿਆਣੇ।
ਅੱਛਾ।
ਆ ਗਏ, ਆ ਗਏ।
ਚੱਲ ਹੋਰ ਪੁੱਤਰਾ ਕਿੱਦਾਂ, ਠੀਕ ਹੈ? ਵਧੀਆ? ਆ ਸ਼ਾਬਾਸ਼, ਕਿੱਦਾਂ ਵੇ? ਵਧੀਆ ਚੱਲਦੀ ਪੜ੍ਹਾਈ? ਹਾਂਜੀ। ਹੋਰ ਪੁੱਤ ਕਿੱਦਾਂ ਹਾਲ? ਠੀਕ ਆ?
ਉਹ ਤੁਸੀਂ ਚਲੋ, ਤੁਸੀਂ ਕੀ ਲੜਨ ਲੱਗ ਪਏ ਕਰਨ? ਚਲੋ ਉੱਥੇ ਬੈਠੋ ਉੱਥੇ।
ਹੁੰਦਾ, ਖੇਲੀ ਦਾ ਹੁੰਦਾ।
ਗੱਲ ਕਰਨ ਦਾ ਪੁੱਤ, ਤੁਹਾਨੂੰ ਪਤਾ ਮੈਂ ਆਇਆ, ਆਪਾਂ ਗੱਲ ਕਰਨੀ ਆ।
ਲੱਡੂ, ਤੂੰ ਇੱਥੇ ਬਹਿ ਜਾ।
ਆ ਜਾ। ਦੱਸ, ਐਂ ਕਰਦੇ ਯਾਰ ਨਿਆਣੇ।
ਚਲ ਕੋਈ ਨਿਆਣੇ ਏਦਾਂ ਹੀ ਕਰਦੇ, ਸਾਰੇ ਨਿਆਣੇ ਏਦਾਂ ਹੀ ਕਰਦੇ, ਕੋਈ ਗੱਲ ਨਹੀਂ।
ਹੋਰ।
ਟਿਕਣ ਨਹੀਂ ਦਿੰਦੇ ਹੈਗੇ ਸਾਰਾ ਦਿਨ।
ਕੋਈ ਗੱਲ ਨਹੀਂ।
ਪਾਪਾ ਦੀ।
ਪਾਪਾ ਹਟਦਾ ਨਹੀਂ। ਮੰਮਾ ਹਟਦੇ ਨੇ।
ਓਏ ਹਟ ਜਾ, ਹਟ ਜਾ, ਤੂੰ ਨਹੀਂ ਹਟਦੇ ਨਹੀਂ। ਛੱਡੋ, ਕੋਈ ਨਹੀਂ, ਫੜਾਓ ਵੇ। ਤੁਸੀਂ ਨਹੀਂ ਹਟੋ। ਤੁਹਾਨੂੰ ਪਤਾ ਨਹੀਂ ਆਇਆ ਕੋ ਬੈਠਾ ਆਰਾਮ ਨਾਲ, ਆਰਾਮ ਨਾਲ ਬੈਠੀਏ। ਆ ਫੜਾ, ਫੜਾਓ, ਮੈਂ ਲਾਈਏ ਕਰੋ, ਫੜਾਓ ਵੇ।
ਦੱਸ।
ਆ ਫੜੋ, ਔਰ ਬਾਹਰ ਜਾ ਕੇ ਬਹਿ ਜਾਓ। ਉੱਥੇ ਬਾਹਰ ਫੋਨ ਲੈ ਲਓ ਤੇ ਖੇਡੋ ਬਾਹਰ ਜਾ ਕੇ। ਜੇ ਹੁਣ ਰੌਲਾ ਪਾਇਆ, ਮੈਂ ਜੁੱਤੀਆਂ ਮਾਰਨੀਆਂ ਜੇ ਕਿਤੇ। ਬਹੁਤ ਤੰਗ ਕਰਦਾ ਨੂੰ ਕੁੜੀ ਨੂੰ।
ਜਾ ਬੈਠ, ਬਾਹਰ ਚੱਲ ਜਾਓ।
ਚਲੋ, ਜੇ ਹੁਣ ਆਏ ਤਾਂ ਦੇਖ ਲਿਓ।
ਆ ਗੱਲ ਸੁਣ ਮੇਰੀ, ਆ ਤੂੰ ਨਿਆਣਿਆਂ ਨੂੰ ਫੋਨ ਫੜਾਤਾ, ਹੋਰ ਚੀਜ਼ਾਂ ਹੈ ਨਹੀਂ ਖੇਲਣ ਨੂੰ?
ਉਹ ਯਾਰ, ਤੈਨੂੰ ਪਤਾ ਵੀ ਸ਼ਰਾਰਤ ਕਰਦੇ, ਗੱਲ ਵੀ ਨਹੀਂ ਕਰਨ ਦਿੰਦੇ ਨਿਆਣੇ, ਇਲਤਾਂ ਥੋੜੀਆਂ ਕਰਦੇ ਆ।
ਉਹ ਨਹੀਂ, ਨਿਆਣੇ ਇਲਤਾਂ ਕਰਦੇ ਹੁੰਦੇ ਆ, ਪਰ ਆਹ ਕਿਹੜਾ ਤਰੀਕਾ ਜਿਹੜਾ ਤੂੰ ਚੱਕ ਕੇ ਫੋਨ ਇੱਦਾਂ ਅਸੀਂ ਕਰਦੇ ਆਪਾਂ।
ਨਹੀਂ ਨਹੀਂ ਭਾਜੀ, ਕੋਈ ਪ੍ਰਾਹੁਣੇ ਵੀ ਆ ਜਾਂਦੇ ਤਾਂ ਵੀ ਇਸ ਤਰ੍ਹਾਂ ਹੀ ਕਰਦੇ ਆ, ਇਹ ਟਿਕਦੇ ਹੀ ਨਹੀਂ ਹੈਗੇ।
ਉਹ ਸਾਰੇ ਰਿਸ਼ਤੇਦਾਰਾਂ ਦੇ ਨਿਆਣੇ ਇਦਾਂ ਹੀ ਕਰਦੇ। ਆਪਾਂ ਇਸੇ ਗੱਲ ਦੇ ਵਿੱਚ ਨਿਆਣੇ ਵਿਗਾੜ ਲਈਦਾ ਵੀ ਸਾਡੇ ਨਿਆਣੇ ਇਲਤ ਕਰਦੇ, ਫੋਨ ਦੇ ਦਿਓ ਇਹਨੂੰ।
ਪਤਾ ਕਿੱਦਾਂ ਦੀਦੀ, ਇਹਨਾਂ ਨੇ ਸ਼ਰਾਰਤਾਂ ਨਹੀਂ ਕਰਨੀਆਂ, ਹੋਰ ਆਪਾਂ ਸ਼ਰਾਰਤਾਂ ਕਰਨੀਆਂ ਹੈ। ਸਾਡਾ ਮੁੰਡਾ ਏਦਾਂ ਹੀ ਵਿਗੜ ਗਿਆ। ਅਸੀਂ ਤਾਂ ਤੁਹਾਨੂੰ ਦੂਸਰਾ ਕਰਦੇ ਹਾਂ, ਬਹੁਤ ਫੋਨ ਖਰਾਬ ਕਰਦੇ ਆ ਬੱਚਿਆਂ ਨੂੰ ਬਹੁਤ। ਸਾਡਾ ਮੁੰਡਾ ਹੁਣ ਲੱਗਿਆ ਫੋਨ ਤੇ ਸਾਰਾ ਦਿਨ ਲੱਗਾ ਰਹਿੰਦਾ ਆ, ਸਵੇਰ ਨੂੰ ਤੜਕੇ ਉੱਠ ਕੇ ਰਾਤ ਦੇ 12-12 ਵਜੇ ਤੱਕ ਲੱਗਾ ਰਹਿੰਦਾ ਭੈਣ ਜੀ ਫੋਨ ਨੂੰ।
ਕੀ ਹੋਇਆ? ਦੱਸ ਭਲਾ।
ਹਾਂਜੀ, ਤੁਸੀਂ ਫੋਨ ਨਾ ਦਿਓ ਬੱਚਿਆਂ ਨੂੰ, ਅਸੀਂ ਤਾਂ ਬਹੁਤ ਪਰੇਸ਼ਾਨ ਆ ਆਪਣੇ ਮੁੰਡੇ ਤੋਂ।
ਹਾਂ,
20 ਨੰਬਰ ਆਏ ਐਤਕੀ ਉਹਨੂੰ।
ਹਾਂਜੀ।
ਦੱਸ।
ਮਸੀ ਮਾਸਟਰਾਂ ਨੂੰ ਕਹਿ ਕੇ ਉਹਨੂੰ ਪਾਸ ਕਰਾਇਆ।
ਆਹੋ, ਉਹਦੇ ਤਾਂ 95 95% ਨੰਬਰ ਆਉਂਦੇ ਹੁੰਦੇ ਸੀਗੇ ਉਹਦੇ।
ਹਾਂਜੀ, ਆਹ ਹਾਲ ਆ ਉਹਦਾ।
ਹਾਂਜੀ, ਪੜ੍ਹਦਾ ਹੀ ਨਹੀਂ ਹੁਣ।
ਉਹ ਭਰਾਵਾ ਦੇ ਉਹਦਾ ਗੱਲ ਦੇਖ ਲਾ, ਉਦੋਂ ਉਹ ਵੀ ਆਇਆ ਨਾ ਮਾਮਾ ਇਹਦਾ, ਉਹ ਵੀ ਕਹਿੰਦਾ, ਉਹ ਸਾਨੂੰ ਕਹਿੰਦਾ ਵੀ ਡਾਕਟਰ ਕਹਿੰਦੇ ਆ ਫੋਨ ਦੀ ਨਿਗਾਹ ਘਟੀ ਜਾਂਦੀ ਨਿਆਣਿਆਂ ਦੀ,
ਦੱਸ ਹੁਣ।
ਹਾਂਜੀ।
ਘਟਦੀ ਆ,
ਹਾਂ, ਦਿਮਾਗ
ਨੰਬਰ ਲੱਗਣ ਲੱਗ ਪਏ ਹੁਣੇ।
ਘਟਦੀ ਆ ਜੀ, ਘਟਦੀ ਆ।
ਤੇ ਅਸਰ ਹੁੰਦਾ, ਮਾਮਾ ਵੀ ਏਦਾਂ ਹੀ ਕਹਿ ਰਹੇ ਸੀ।
ਜਿਹੜੇ ਅੱਗੇ ਨੰਬਰ ਕਹਿੰਦੇ ਸੀ ਸਿਆਣਿਆਂ ਨੂੰ 50 ਸਾਲ ਦੀ ਉਮਰ 'ਚ ਜਾ ਕੇ, 15-15 ਸਾਲ ਦੇ ਨਿਆਣਿਆਂ ਨੂੰ ਲੱਗਣ ਲੱਗੇ ਵਾ।
ਲੱਗੀਆਂ, ਐਨਕਾਂ ਲੱਗੀਆਂ ਆ ਜੀ।
ਹਾਂਜੀ।
ਉਦਾਂ ਕੋਵਿਡ ਦੇ ਵੇਲੇ ਦੇ ਬਹੁਤ ਨਿਆਣੇ ਜਿਹੜੇ ਵਿਗੜੇ ਵਾ ਨਾ,
ਹੂੰ ਹੂੰ
ਹਾਂਜੀ।
ਫੋਨਾਂ ਨੇ ਨਿਆਣੇ ਵਿਗਾੜੇ ਹੈ ਤਾਂ ਔਖਾ ਉਹ, ਪਰ ਹੁਣ ਸ਼ਰਮ ਵੀ ਆਉਂਦੀ ਆ।
ਔਖਾ ਜ਼ਿਆਦਾ।
ਨਿਆਣੇ ਹੁਣ ਤੁਸੀਂ ਆਏ ਆ, ਨਿਆਣੇ ਸ਼ਰਾਰਤਾਂ ਕਰਦੇ ਆ, ਇਹ ਉਦਾਂ ਕਹਿੰਦੇ ਯਾਰ ਇਹਨਾਂ ਦੇ ਨਿਆਣਿਆਂ ਨੂੰ ਅਕਲ ਹੀ ਹੈ ਨਹੀਂ।
ਉਹ ਭਰਾਵਾ ਸਾਰਿਆਂ ਦੇ ਇਦਾਂ ਕਰਦੇ, ਇਸੇ ਕਰਕੇ ਤਾਂ ਨਿਆਣੇ ਆਪਾਂ ਵਿਗਾੜ ਲਿਆ, ਇੱਕ ਦੂਜੇ ਨੂੰ ਕਰ ਕਰਕੇ ਫੋਨ ਦੇਤਾ ਵੀ ਜਾ ਨਿਆਣੇ ਨੂੰ ਕਹਿਣਾ ਲੈ ਵੀ ਬਾਹਰ ਜਾ ਕੇ ਖੇਲ ਲਾ। ਬਾਹਰ ਖੇਡਣ ਗਿਆ, ਮੋਬਾਈਲ ਦੇ ਦੇਣਾ, ਮੋਬਾਈਲ ਤੇ ਲੱਗਾ ਰਹਿੰਦਾ ਨਿਆਣਾ।
ਉਦਾਂ ਗੱਲ ਮੇਰੀ ਸੁਣ ਲਾ, ਅੱਗੇ ਦੇਖ ਲਾ ਕਿੰਨੇ ਨੰਬਰ ਆਉਂਦੇ ਸੀ ਕੁੜੀ ਦੇ ਵੀ ਤੇ ਮੁੰਡੇ ਦੇ ਵੀ, ਨੰਬਰ ਸਾਡਿਆਂ ਦੇ ਵੀ ਘਟਿਆ ਇਹਨਾਂ ਦੇ ਹੁਣ ਫੋਨ ਹੁਣ ਤੋਂ ਇਹਨਾਂ ਨੂੰ ਘਟਾ ਲਓ, ਚੰਗੇ ਰਵਾਂਗੇ।
ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਵੀ ਸਾਡੇ ਤੇ ਵੀ ਇਸ ਤਰ੍ਹਾਂ ਹੀ ਆਉਂਦੇ ਸੀ। ਹੂੰ।
ਖਿਆਲ ਰੱਖੋ, ਖਿਆਲ ਇਹਨਾਂ ਦਾ। ਅੱਛਾ,
ਫੋਨ ਨਾ ਦਿਓ ਤੁਸੀਂ, ਫੋਨ ਨਾਲ ਬੱਚੇ ਬਹੁਤ ਵਿਗੜਦੇ ਆ।
ਕੋਈ ਨਹੀਂ, ਕਰਦੇ ਆ ਹੁਣ ਇਹ ਫੋਨ ਇਹਨਾਂ ਦਾ ਘਟਾਉਣੇ ਆ, ਹੋਰ
ਹਾਂਜੀ।
ਨਾ ਨਾ,
50 ਖਿਡੌਣੇ ਆ, ਹੋਰ ਲਿਆ ਕੇ ਰੱਖ ਲੈਂਦੇ ਆ
ਆਹ ਇਹ ਤਾਂ ਹੈ।
ਹੋਰ ਦਿਓ, ਟੈਡੀ ਬੇਅਰ ਲੈ ਆਓ ਜਾਂ ਕੁਝ ਹੋਰ ਖਿਡੌਣਾ ਲਿਆ ਦਿਓ।
ਖਿਡੌਣੇ ਲਿਆ, ਉਹ ਹੋਰ ਲਿਆਨੇ ਆ, ਸਹੀ ਆ, ਸਾਈਕਲ ਲਿਆਨੇ ਨਾਲੇ ਛੋਟੀਆਂ ਐਕਸਰਸਾਈਜ਼ ਹੋਊਗੀ, ਨਾਲੇ ਠੀਕ ਰਹੋਗੇ।
ਹਾਂ, ਨਾਲੇ ਐਕਸਰਸਾਈਜ਼ ਹੋਊਗੀ ਬੱਚਿਆਂ ਦੀ।
ਮੈਂ ਤਾਂ ਭਾਜੀ ਅੱਜ ਕੱਲ ਸੁਣਿਆ ਵਾ, ਛੋਟੇ ਛੋਟੇ ਨਿਆਣਿਆਂ ਨੂੰ ਦੁੱਧ ਪਿਲਾਉਂਦੀਆਂ ਮਾਵਾਂ, ਫੋਨ ਪਹਿਲਾਂ ਦੇਖਦੇ, ਕਾਰਟੂਨ ਲਾ ਕੇ ਦੋ, ਰੋਟੀ ਖਾਂਦੇ 6-6 ਮਹੀਨਿਆਂ ਦੇ ਬੱਚੇ ਫੋਨਾਂ ਤੇ ਲੱਗੇ ਹੋਏ ਨੇ।
ਬਸ ਬਸ, ਇਹੀ ਤਾਂ ਗੱਲ ਮਾੜੀ ਆ, ਇਹ ਤਾਂ ਗੱਲ ਮਾੜੀ ਆ।
ਸਹੀ ਕਰਦੇ ਆ।
ਪਤਾ ਨਹੀਂ ਨਾ ਬਾਅਦ ਚ ਕੀ ਬਣਦਾ ਆ ਫਿਰ।
ਛੋਟੇ ਛੋਟੇ ਬੱਚੇ ਹੀ, ਹਾਂ।
ਹੁਣ ਸਾਨੂੰ ਪਤਾ ਨਾ ਜਾਂ ਨਿਆਣੇ ਪੜ੍ਹਦੇ ਨਗੇ,
ਹੂੰ ਹੂੰ।
ਹੁਣ ਦੇਖ ਪੜ੍ਹਾਈ ਇੰਨੀ ਮਹਿੰਗੀ ਆ ਵੀ ਤੁਸੀਂ ਹਿਸਾਬ ਲਾ ਲਓ ਆਹ ਸਾਡਾ ਆਹ ਦੇ ਲੈ ਛੋਟੇ ਛੋਟੇ ਆ, ਘੱਟੋ ਘੱਟ 10-10 ਹਜ਼ਾਰ, 10,000 ਰੁਪਈਆ ਦੋਹਾਂ ਦਾ ਮਹੀਨੇ ਦਾ ਖਰਚਾ ਆ ਪੜ੍ਹਾਈ ਦਾ ਹੀ।
ਹੁਣ ਲੜਨੇ ਨੂੰ ਪੈਂਦਾ ਉਹ। ਬਹੁਤ ਜ਼ਿਆਦੇ। ਹੂੰ, ਫੇਰ ਇਦਾਂ ਹੀ ਆ, ਇਦਾਂ ਹੀ ਆ ਜੀ, ਇਦਾਂ ਹੀ ਆਉਂਦਾ ਆ, ਆਉਂਦਾ।
ਹਾਂਜੀ, ਏਦਾਂ ਹੀ।
ਉਹ ਟੀਚਰਾਂ ਨੂੰ ਵੀ ਆ, ਟੀਚਰਾਂ ਦਾ ਸਕੂਲ ਦਾ ਕੰਮ ਫੋਨ ਤੇ ਪਾਉਂਦੇ ਆ।
ਫੋਨ ਤੇ ਪਾਉਂਦੇ ਆ।
ਅਸੀਂ ਕਹਿਣਾ ਕੰਮ ਕਰਦੇ ਆ, ਇਹ ਗੇਮਾਂ ਦੁਆਲੇ ਲੱਗੇ
ਇਹ ਤਾਂ ਮੇਰੀ ਗੱਲ ਸੁਣ।
ਇਹਨਾਂ ਦੀ ਆਦਤ ਵੀ ਤਾਂ ਹੀ ਵਿਗੜੀ ਆ। ਹੋਮਵਰਕ ਕਰਨਾ ਜੀ, ਫੋਨ ਦੇ ਦਿਓ, ਲੱਗ ਜਾਂਦੇ ਗੇਮਾਂ ਤੇ।
ਗੇਮਾਂ ਤੇ ਲੱਗਦੇ ਆ। ਗਲਤ।
ਜਿਹੜਾ ਹਰ ਘੜੀ ਦੇਖ ਹੁੰਦਾ, ਮਾਂ ਪਿਓ ਸਿਰ ਤੇ ਹੀ ਬੈਠਾ ਹੁੰਦਾ
ਮੇਰੀ ਗੱਲ ਸੁਣੋ, ਇਹ ਸਕੂਲਾਂ ਵਾਲਿਆਂ ਨੇ ਤਾਂ ਕਰੀ ਜਾਣਾ, ਜਦ ਤੱਕ ਮਾਪੇ ਨਹੀਂ ਨਾ ਗੱਲ ਸੋਚਦੇ,
ਉਹਨਾਂ ਚਿਰ ਗੱਲ ਨਹੀਂ ਬਣਨੀ।
ਨਹੀਂ ਬਣਨੀ। ਤਾਂ ਮਾਪਿਆਂ ਨੂੰ ਕਹਿਣਾ ਪਊਗਾ, ਭਾਈ ਜੇ ਹੋਮਵਰਕ ਦੇਣਾ ਤੇ ਬੁੱਕ ਤੇ ਲਓ।
ਬੁੱਕ ਤੇ ਦੇਣ, ਸਹੀ ਗੱਲ ਆ।
ਤਾਂ ਉਹ ਵੀ ਚਲੋ ਕੋਵਿਡ ਵੇਲੇ ਸੀਗਾ ਵੀ ਨਹੀਂ ਜਾਣਾ ਆਉਣਾ ਸੀਗਾ, ਪਰ ਹੁਣ ਤਾਂ ਸਾਰੀ ਪੜ੍ਹਾਈ ਆਫਲਾਈਨ ਹੁੰਦੀ ਆ।
ਉਹ ਤਾਂ ਸਮਾਂ ਹੀ ਇਦਾਂ ਦਾ ਸੀ, ਚਲੋ, ਉਦੋਂ ਤਾਂ ਬਸ ਦੀ ਗੱਲ ਹੀ ਸੀ।
ਜੇ ਇਹ ਕੰਮ ਬੁੱਕ ਤੇ ਦੇਣ ਨਾ, ਕਾਪੀਆਂ ਕਿਤਾਬਾਂ ਤੇ ਦੇਣ ਲਿਖ ਕੇ, ਤਾਂ ਵੀ ਅਸੀਂ ਇਹ ਨੈਟ ਵਾਲਾ ਨਾ ਕਰੀਏ ਕੰਮ, ਨਾ ਪਵਾਈਏ।
ਹਾਂ।
ਤਾਂ ਸਾਡੇ 'ਚ ਵੀ ਗੁੰਜਾਇਸ਼ ਨਹੀਂ ਗੀ ਫੇਰ ਬਹੁਤੀ ਵੀ ਜਿਹੜਾ ਅਸੀਂ ਨੈਟ ਪਵਾ ਕੇ ਨਾ ਦੇਣਾ ਵੀ ਗੇਮਾਂ ਖੇਡੋ ਤੁਸੀਂ, ਕਾਰਟੂਨ ਦੇਖੋ।
ਸਾਨੂੰ ਸਕੂਲਾਂ ਵਾਲੇ ਮਜਬੂਰ ਕਰਦੇ ਆ, ਮੈਸੇਜ ਤੇ ਮੈਸੇਜ ਆ ਕੇ, ਮੈਸੇਜ ਪਹੁੰਚਿਆ ਨਹੀਂ ਤਾਂ ਫੇਰ ਕਹਿੰਦੇ ਤੁਹਾਡੇ ਬੱਚੇ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ।
ਇਹ ਕਰਦੇ ਆ।
ਆਹੋ, ਹੈ ਨਾ।
ਇਸ ਤਰ੍ਹਾਂ ਹੀ ਹੁੰਦਾ ਏ।
ਉਹਨਾਂ ਦੇ ਬਹੁਤ ਮਾੜਾ। ਹਾਂ, ਉਰੇ ਆ, ਮੇਰੀ ਗੱਲ ਸੁਣ। ਆ ਫੋਨ ਫੜਾ ਮੇਰੇ ਆਪਣੇ ਡੈਡੀ ਨੂੰ। ਉਰੇ ਆ, ਮੇਰੀ ਗੱਲ ਸੁਣ, ਬੈਠ ਇੱਥੇ।
ਸਮਝਾ ਦੇ ਭਰਾਵਾ ਮਾੜਾ ਮੋਟਾ, ਦੇਖ ਤੇ ਸਮਝ। ਹੋਰ।
ਮੇਰਾ ਪੁੱਤ, ਤੁਹਾਡੇ ਵੱਡੇ ਭਾਜੀ ਦੇ ਨਾ ਨੰਬਰ ਬਿਲਕੁਲ ਹੀ ਘੱਟ ਸੀਗੇ। ਉਹ ਵੀ ਤੁਹਾਡੇ ਵਾਂਗੂ ਫੋਨ ਤੇ ਲੱਗਾ ਰਹਿੰਦਾ ਸੀਗਾ, ਠੀਕ ਆ ਨਾ? ਇਹ ਫੋਨ ਦਾ ਖਹਿੜਾ ਛੱਡੋ, ਪੜ੍ਹਾਈ ਕਰੋ, ਠੀਕ ਆ ਨਾ? ਨੰਬਰ ਵੱਧ ਤੋਂ ਵੱਧ ਲੈਣੇ ਆ।
ਇਹ ਨੁਕਸਾਨ ਬਹੁਤ ਆ ਪੁੱਤ ਫੋਨ ਦੇ ਵਿੱਚ, ਇੱਕ ਤਾਂ ਅੱਖਾਂ ਖਰਾਬ ਹੁੰਦੀਆਂ ਆਪਣੀਆਂ।
ਇਹਦੇ ਨਾਲੋਂ ਹੋਰ ਗੇਮ ਖੇਡ ਲਿਆ ਕਰੋ। ਇਹਨਾਂ ਅੱਖਾਂ ਖਰਾਬ ਹੋ ਜਾਂਦੀਆਂ ਆ, ਠੀਕ ਆ? ਤੇ ਤੁਹਾਡਾ ਦਿਮਾਗ ਪੜ੍ਹਾਈ ਤੇ ਨਹੀਂ ਲੱਗਣਾ, ਇਹਦੇ ਵਿੱਚ ਹੀ ਰਹਿਣਾ ਆ। ਇਹਦਾ ਖਹਿੜਾ ਛੱਡੋ, ਠੀਕ ਆ ਨਾ? ਹਾਂ, ਸ਼ਾਬਾਸ਼। ਲੱਗ ਗਈ ਨਾ ਸਮਝ? ਹਾਂ ਵੀ ਪੁੱਤਰਾ, ਤੈਨੂੰ ਲੱਗੀ ਸਮਝ? ਬਸ ਠੀਕ ਆ ਮੇਰਾ ਪੁੱਤ, ਚਲੋ ਹੁਣ ਖੇਲੋ। ਠੀਕ ਆ, ਚਲੋ।
ਫੜਾ ਫੋਨ। ਫੜ ਕਾਪੀ। ਅੰਕਲ ਹੁਣੀ ਕੀ ਸਮਝਾ ਕੇ ਗਏ ਸੀ?
ਦੀ ਫੋਨ ਦੇ ਦੇ, ਮੈਂ
ਪਾਪਾ ਨੂੰ ਫੜਾਇਆ ਮੈਂ।
ਮੈਂ ਫੜਾ ਆਂਦਾ। ਦੀਦੀ, ਆ ਕੀ ਆ?
ਕਿੰਨਾ ਮੱਥਾ ਮਾਰਿਆ ਤੇਰੇ ਨਾਲ ਟੀਚਰ ਨੇ। ਫੋਨ ਨੇ ਤੇਰਾ ਵੀ ਦਿਮਾਗ ਖਾ ਲਿਆ, ਮੇਰਾ ਵੀ। ਆਂਟੀ ਅੰਕਲ ਕਿੰਨਾ ਸਮਝਾ ਕੇ ਗਏ, ਮੈਨੂੰ ਸਮਝ ਲੱਗ ਗਈ, ਤੈਨੂੰ ਨਹੀਂ ਲੱਗੀ। ਫੋਨ ਗੰਦੀ ਚੀਜ਼ ਆ।
ਦੀ ਸੌਰੀ, ਮੈਂ ਅੱਜ ਤੋਂ ਬਾਅਦ ਫੋਨ ਨਹੀਂ ਦੇਖਿਆ ਕਰੂੰਗਾ।
ਤੇਰੇ ਤਾਂ ਹੀ ਟੀਚਰ ਕੋਲ ਝਿੜਕਾਂ ਪੈਂਦੀਆਂ ਕਿਉਂਕਿ ਤੂੰ ਫੋਨ ਦੇਖਦਾ ਰਹਿੰਦਾ ਤਾਂ ਤੂੰ ਪੜ੍ਹਦਾ ਨਹੀਂ ਹੈਗਾ।
ਦੀਦੀ, ਮੈਂ ਰੋਜ਼ ਮਨ ਲਾ ਕੇ ਪੜ੍ਹਾਈ ਕਰਿਆ ਕਰੂੰਗਾ ਤੇ ਵਧੀਆ ਨੰਬਰ ਲੈ ਕੇ ਆਊਂਗਾ।
ਦੇਖਿਆ ਪੁੱਤ, ਹੁਣ ਤੁਸੀਂ ਪੜ੍ਹਦੇ ਹੋ, ਸੋਹਣੇ ਨੰਬਰ ਆਏ ਤੁਹਾਡੇ, ਹਨਾ? ਪਹਿਲਾਂ ਕਿੰਨੇ ਘੱਟ ਨੰਬਰ ਆਉਂਦੇ ਸੀ, ਕਿਉਂ? ਕਾਹਤੇ ਆਉਂਦੇ ਸੀ?
ਕਿਉਂਕਿ ਅਸੀਂ ਗੰਦੇ ਕੰਮ ਕਰਦੇ ਸੀ, ਫੋਨ ਦੇਖ।
ਹਾਂ, ਪਹਿਲਾਂ ਫੋਨ ਤੇ ਲੱਗੇ ਰਹਿੰਦੇ ਹੁੰਦੇ ਸੀ, ਹਨਾ? ਫੇਰ ਜਦ ਦੇ ਆਂਟੀ ਅੰਕਲ ਤੁਹਾਨੂੰ ਸਮਝਾ ਕੇ ਗਏ, ਦੇਖਿਆ ਤੁਸੀਂ ਫੋਨ ਛੱਡ ਦਿੱਤਾ ਤੇ ਹੁਣ ਵਧੀਆ ਨੰਬਰ ਆਉਂਦੇ ਆ ਨਾ।
ਕਿੱਦਾਂ ਆ ਗਿਆ ਰਿਜ਼ਲਟ ਐਤਕੀ ਇਹਨਾਂ ਦਾ? ਕਿੱਦਾਂ ਦੇ ਨੰਬਰ ਆਏ?
ਹਾਂਜੀ ਹਾਂਜੀ, ਇਹ ਲਾਡੋ ਦੇ ਆਏ 95%, 95%, ਉਹਦੇ 93% ਆਏ।
ਲੈ ਵੀ ਹੁਣ ਤੁਹਾਡੇ 'ਚ ਕੰਪੀਟੀਸ਼ਨ ਆ, ਜਿਹੜਾ ਵੱਧ ਨੰਬਰ ਲੈ ਕੇ ਆਊਗਾ ਨਾ, ਉਹਨੂੰ ਆਪਾਂ ਇਨਾਮ ਦੇਣਾ।
ਹਾਂ।
ਜੇ ਸਾਈਕਲ ਮੰਗੂਗੇ ਸਾਈਕਲ, ਜਿਹੜਾ ਮੰਗੂਗੇ ਉਹੀ ਲੈ ਕੇ ਦੇਣਾ।
ਆਹੋ।
ਠੀਕ ਆ?
ਆਹੋ। ਹਾਂਜੀ ਹਾਂ, ਤੇ ਜਿਹੜਾ ਦੋਨਾਂ ਚੋਂ ਵੱਧ ਪੜ੍ਹਾਈ ਕਰੂਗਾ ਨਾ ਹੁਣ, ਉਹਦੇ ਵਧੀਆ ਨੰਬਰ ਆਣਗੇ ਜਿਹਦੇ, ਉਹਨੂੰ ਇਨਾਮ ਮਿਲੇਗਾ, ਠੀਕ ਹੈ?
ਹੁਣ ਦੇਖਦੇ ਆ, ਹੁਣ ਦੇਖਾਂਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਕਿੱਦਾਂ ਜੀ, ਠੀਕ ਠਾਕ?
ਆਜੋ।
ਕਿੱਦਾਂ ਹਾਲ ਚਾਲ?
ਠੀਕ ਠਾਕ, ਵਧੀਆ।
ਹੋਰ ਹਾਂ ਵੀ ਪੁੱਤਰਾ, ਕਿੱਦਾਂ ਹਾਲ ਚਾਲ?
ਹੋਰ ਸੁਣਾਓ ਕਿੱਦਾਂ?
ਸਤਿ ਸ਼੍ਰੀ ਅਕਾਲ ਆਂਟੀ।
ਵਧੀਆ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਠੀਕ ਠਾਕ।
ਬਸ ਠੀਕ ਠਾਕ।
ਹਾਂ, ਵਧੀਆ ਵਧੀਆ, ਬਹਿ ਜਾ ਵੀ ਬਹਿ ਜਾ।
ਲੈ ਵੀ ਅੱਜ ਤਾਂ ਬਹਿ ਜਾ ਬਹਿ ਜਾ ਕਰਾਈ ਪਈ ਆ, ਹੈਂ।
ਲੈ ਭਰਾਵਾ, ਜਿੱਦਾਂ ਦਾ ਤੂੰ ਕਹਿ ਕੇ ਗਿਆ, ਸਮਝਾ ਕੇ ਗਿਆ ਨਾ, ਉਹਦੇ ਸਾਡੇ ਨਿਆਣੇ ਨਹੀਂ ਮੁੜ ਕੇ ਫੋਨ ਨੂੰ ਹੱਥ ਲਾਇਆ।
ਹੂੰ ਹੂੰ।
ਇੱਕ ਦਿਨ ਦੋਏ ਜਾਣੇ ਲੜੇ, ਇਹਨੇ ਇਹਨੂੰ ਦਬ ਗਿਆ।
ਅੱਛਾ। ਹੂੰ।
ਤੇਰੀਆਂ ਗੱਲਾਂ ਸੁਣ ਕੇ ਇਹਨੇ ਇਹਨੂੰ ਦਬ ਗਿਆ, ਤਾਂ ਐਤਕੀ ਨੰਬਰ ਲੈ ਕੇ ਆਏ, ਸਾਡਾ ਵੀ ਮਨ ਖੁਸ਼ ਹੋ ਗਿਆ।
ਠੀਕ ਹੈ। ਸਾਡੇ ਵਾਲਾ ਵੀ ਸੁਧਰ ਗਿਆ।
ਹੋਰ ਹੋਰ ਭਰਾਵਾ, ਮੈਂ ਤਾਂ ਆਪ ਛੱਡਤਾ ਹੁਣ ਅੰਕਲ ਜੀ ਫੋਨ।
ਉਹ ਮੈਂ ਤੈਨੂੰ ਉਦੋਂ ਇਹਨੂੰ ਮੈਂ ਜਾ ਕਹਿ ਗਿਆ, ਮੈਂ ਕਿਹਾ ਤੂੰ ਫੋਨ ਇਹ ਚੱਕੀ ਰੱਖਦਾ।
ਟੀਚਰ ਵੀ ਫੋਨ ਕਰਦੇ ਆ ਵੀ ਮੁੰਡਾ ਤੁਹਾਡਾ ਬਹੁਤ ਵਧੀਆ ਬਣ ਗਿਆ ਹੁਣ, ਬਹੁਤ ਵਧੀਆ ਪੜ੍ਹਾਈ ਕਰਦਾ ਆ।
ਉਹ ਬਹੁਤ ਖਰਾਬ ਫੋਨ ਤਾਂ।
ਸ਼ੁਕਰ ਆ ਭਰਾਵਾ।
ਵਧੀਆ ਹੋਇਆ, ਵੇਲੇ ਸਿਰ ਕੰਮ
ਹਾਂ,
ਵੇਲੇ ਸਰ।
ਲੋਟ ਆ ਗਿਆ, ਸਮਝ ਗਿਆ।
ਫਸਟ ਆਇਆ ਸਕੂਲ ਚੋਂ ਐਤਕੀ ਇਹ।
ਚੱਲ
ਹਾਂ, ਫੇਰ ਤਾਂ ਆਹ ਵਧਾਈਆਂ ਹੋ ਗਈਆਂ।
ਵਧਾਈਆਂ ਵੀ ਪੁੱਤਰਾ ਤੈਨੂੰ।
ਲੈ ਆਹ ਦੇਖ ਲਓ ਭਾਜੀ, ਤੁਹਾਡੇ ਨੇ ਫੋਨ ਛੱਡਿਆ, ਫਸਟ ਆਇਆ।
ਹੋਰ ਹੋਰ ਭਾਜੀ,
ਤੁਸੀਂ ਵੀ ਕਹਾ ਬਸ ਇਹ ਤੋਂ ਵੱਧ ਨੰਬਰ ਲੈ ਕੇ ਆਏ, ਇਹਨੂੰ ਕੈਂ ਦੱਸਣਾ ਭਾਜੀ ਤੇਰੇ ਤੋਂ ਵੱਧ ਲੈ ਕੇ ਆਏ ਨੰਬਰ।
ਫੋਨ ਛੱਡ ਦੋ, ਮੇਰੇ ਤੋਂ ਵੱਧ ਨੰਬਰ ਆਉਂਗੇ ਤੁਹਾਡੇ।
ਜਦ ਦੇ ਅੰਕਲ ਕਹਿ ਕੇ ਗਏ ਆ, ਅਸੀਂ ਪੜ੍ਹਾਈ ਕਰਦੇ ਸੀ, ਫੋਨ ਛੱਡ ਦਿੱਤਾ ਦੇਖਣਾ।
ਵਧੀਆ ਗੱਲ ਆ ਪੁੱਤ, ਵਧੀਆ ਗੱਲ ਆ।
ਬਹੁਤ ਵਧੀਆ ਪੁੱਤ, ਵਧੀਆ ਵਧੀਆ। ਆ ਪੜ੍ਹਨਾ ਆ ਆਪਾਂ, ਠੀਕ ਆ ਨਾ?
ਦੇਖਿਆ?
ਪੜ੍ਹਾਈ ਕਰਨੀ ਆ, ਐਨ ਡਟ ਕੇ ਪੜ੍ਹਾਈ ਕਰਨੀ ਆ।
ਉਸ ਦਿਨ ਦੇ ਤਾਂ ਹੁਣ ਪੜ੍ਹਦੇ ਆ।
ਫਸਟ ਆਇਆ ਇਹ, ਤੁਸੀਂ ਵੀ ਦੇ ਆਉਣਾ ਫਸਟ।
ਠੀਕ ਆ, ਗੱਲ ਲੜ ਮੰਨਣੀ ਆ ਤੈਂ ਵੀ।
ਠੀਕ ਆ।
ਹਾਂ।
ਮੈਂ ਤਾਂ ਜਦ ਦਾ ਫੋਨ ਛੱਡਿਆ ਨਾ, ਮੇਰੀ ਤਾਂ ਲਾਈਫ ਸਹੀ ਹੋ ਗਈ। ਨਾ ਮੈਂ ਕਿਸੇ ਜੋਬ ਜੋਗਾ ਰਹਿਣਾ ਸੀ, ਨਾ ਮੈਂ ਉੱਦਾਂ ਪੜ੍ਹਨਾ ਸੀਗਾ। ਮੈਂ ਫੋਨ ਛੱਡਿਆ, ਮੈਂ ਤਾਂ ਪੜ੍ਹਨ ਲੱਗਾ ਆ। ਮੈਨੂੰ ਤਾਂ ਮੇਰੇ ਜਦੋਂ ਘਰ ਦੇ ਕਹਿੰਦੇ ਸੀਗੇ, ਡੈਡੀ ਹੁਣੀ, ਮੈਨੂੰ ਗੁੱਸਾ ਲੱਗਦਾ ਸੀ, ਤੁਹਾਨੂੰ ਵੀ ਲੱਗਿਆ ਹੋਣਾ, ਪਰ ਫੋਨ ਨਹੀਂ ਚਲਾਈਦਾ ਹੁੰਦਾ, ਇਹ ਮਾੜੀ ਚੀਜ਼ ਆ। ਅੱਛਾ, ਮੈਂ ਤਾਂ ਹੀ ਫਸਟ ਆਇਆ, ਫੋਨ ਛੱਡਿਆ, ਮੈਂ ਪੜ੍ਹਨ ਲੱਗਾ।
ਹੁਣ ਤਾਂ ਮੈਂ ਸਹੀ ਆ। ਫੋਨ ਛੱਡੋ ਇਸ ਕਰਕੇ, ਫੋਨ 'ਚ ਕੋਈ ਕੁਛ ਨਹੀਂ ਹੈਗਾ, ਪੜ੍ਹੋ ਲਿਖੋ, ਅੱਗੇ ਵਧੋ।
ਆ ਸਹੀ ਆ ਭੈਣ ਜੀ, ਆਪਾਂ ਨੂੰ ਵੀ ਹਨਾ ਲਾਲਚ ਰਹਿੰਦਾ ਸੀਗਾ ਕੰਮ ਦਾ ਆਪਣੇ ਦਾ ਵੀ ਸਾਡਾ ਕੰਮ ਹੋ ਜਾਵੇ, ਬੱਚਿਆਂ ਨੂੰ ਫੋਨ ਦੇ ਕੇ ਬਿਠਾ ਦਈਦਾ ਸੀਗਾ।
ਇਹ ਤਾਂ ਹੈ ਵੀ ਸ਼ਰਾਰਤ ਤੋਂ ਹਟਾਂ ਦੇ ਫੋਨ ਦੇ ਕੇ ਵੀ ਇੱਕ ਜਗ੍ਹਾ ਟਿਕ ਕੇ ਬੈਠੇ ਰਹਿੰਦੇ ਨਿਆਣੇ।
ਸ਼ਰਾਰਤਾਂ ਤੋਂ ਵੀ ਡਰਦੇ ਸੀ।
ਗਲਤੀ ਮਾਵਾਂ ਦੀ ਵੀ ਹੈਗੀ ਆ।
ਹਾਂਜੀ ਹਾਂਜੀ, ਇਹ ਤਾਂ ਹੈਗਾ ਆ, ਪਰ ਹੈਗਾ ਇਹ ਗਲਤ ਆ ਨਾ।
ਹਾਂਜੀ ਹਾਂਜੀ ਭੈਣ ਜੀ, ਸ਼ਰਾਰਤਾਂ ਤਾਂ ਨਿਆਣਿਆਂ ਨੇ ਹੀ ਕਰਨੀਆਂ ਵਾ। ਅਸੀਂ ਸ਼ਰਾਰਤਾਂ ਤੋਂ ਅੱਕ ਕੇ ਫੋਨ ਫੜਾ ਦੇਈਦਾ ਏ।
ਹਾਂਜੀ ਹਾਂਜੀ।
ਹਨਾ।
ਹਾਂਜੀ, ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਮਕਸਦ ਸਿਰਫ ਇਹੀ ਆ ਕਿ ਜਿਹੜੇ ਬੱਚੇ ਆ, ਇਹ ਅੱਜ ਇੰਨੇ ਇੰਨੇ ਕੁ ਪੌਦੇ ਆ, ਇਹਨਾਂ ਨੇ ਵੱਡੇ ਹੋ ਕੇ ਰੁੱਖ ਬਣਨਾ। ਪੜ੍ਹਾਈ ਵੱਲ ਜਿਹੜਾ ਧਿਆਨ ਬੱਚਿਆਂ ਦਾ ਲਵਾਓ। ਕਈ ਵਾਰੀ ਮਾਪੇ ਵੀ ਬੱਚਿਆਂ ਦਾ ਜਿਹੜਾ ਧਿਆਨ ਆ, ਉਹ ਭਟਕਾਉਂਦੇ ਆ ਤੇ ਬੱਚਿਆਂ ਨੂੰ ਫੋਨ ਦੇ ਕੇ ਬਿਠਾਲ ਦੇਣਾ। ਜਿੱਥੇ ਮਾਵਾਂ ਆ, ਉੱਥੇ ਬਾਪ ਵੀ ਕਈ ਇਦਾਂ ਕਰਦੇ ਆ ਤੇ ਸਾਡੇ ਬੱਚੇ ਜੇ ਸ਼ਰਾਰਤਾਂ ਕਰਦੇ ਆ। ਸ਼ਰਾਰਤਾਂ ਅਸੀਂ ਵੀ ਕੀਤੀਆਂ, ਤੁਸੀਂ ਵੀ ਕੀਤੀਆਂ, ਸਾਡੇ ਮਾਪੇ ਵੀ ਸਾਨੂੰ ਦਬਕਦੇ ਸੀ। ਅੱਜ ਜਿਹੜਾ ਯੁੱਗ ਆ, ਪੜ੍ਹਾਈ ਦਾ ਯੁੱਗ ਆ, ਪੜ੍ਹਾਈ ਤੋਂ ਬਿਨਾਂ ਬੰਦੇ ਦੀ ਜਿਹੜੀ ਜ਼ਿੰਦਗੀ ਉਹ ਖਤਮ ਆ। ਇਸ ਕਰਕੇ ਆਪਣੇ ਬੱਚਿਆਂ ਨੂੰ ਖੇਡਣ ਵੀ ਦਿਓ, ਫੋਨ ਜਿਹੜਾ ਘੱਟ ਵਰਤਣ ਦਿਓ, ਹਮੇਸ਼ਾ ਹੀ ਸਮਝਾ ਕੇ ਰੱਖੋ ਬੱਚਿਆਂ ਨੂੰ, ਫੋਨ ਤੋਂ ਹਟਾ ਕੇ ਰੱਖੋ, ਪੜ੍ਹਾਈ ਵੱਲੋਂ ਧਿਆਨ ਜਿਹੜਾ ਦਿਓ, ਹਰ ਵੇਲੇ ਬੱਚਿਆਂ ਨੂੰ ਦਬਕੋ ਵੀ ਨਾ। ਬਸ ਸਾਡੀ ਅੱਜ ਦੀ ਇੰਨੀ ਕੁ ਬੇਨਤੀ ਹੈ।
ਸਾਰੇ ਬੱਚੇ ਜਿਹੜੇ ਅੱਜ ਦੀ ਇਹ ਵੀਡੀਓ ਦੇਖਦੇ ਆ, ਉਹਨਾਂ ਨੂੰ ਇਹ ਬੇਨਤੀ ਆ ਕਿ ਫੋਨ ਨਾ ਦੇਖੋ ਤੇ ਪੜ੍ਹਾਈ ਵੱਲ ਧਿਆਨ ਦੇਵੋ।
ਪੜ੍ਹਾਈ ਬਹੁਤ ਜ਼ਰੂਰੀ ਹੈ। ਸਾਰੇ ਬੱਚੇ ਆਪਣੇ ਮਾਂ-ਬਾਪ ਦਾ ਕਹਿਣਾ ਮੰਨੋ, ਟੀਚਰਾਂ ਦਾ ਵੀ ਕਹਿਣਾ ਮੰਨੋ। ਫੋਨ ਨਾ ਦੇਖੋ।
ਧੰਨਵਾਦ।